ਅਕਸ ਦੇ ਅਗੇਂਸਟ ਕਾਰਵਾਈ ਕਰਦੇ ਆ ਕਲਮੋਗਾ ਪੁਲਿਸ ਦੇ ਸੀਆਈਏ ਸਟਾਫ ਨੇ ਟੋਟਲ 4 ਅਕਿਊਜ਼ਡ ਅਰੈਸਟ ਕੀਤੇ ਹਨ ਉਹਨਾਂ ਦੇ ਕੋਲੋਂ 14 ਕੁੰਟਲ ਕੋਪੀ ਹਸਕ ਰਿਕਵਰ ਹੋਈ ਹੈ ਤੇ ਇੱਕ ਟਰੱਕ ਜਿਹਦੇ ਵਿੱਚੋਂ ਇਹ ਲੈ ਕੇ ਆ ਰਹੇ ਸੀ ਤੇ ਇੱਕ ਸਕੋਰਪੀਓ ਗੱਡੀ ਜਿਹੜੀ ਟਰੱਕ ਦੇ ਨਾਲ ਨਾਲ ਚੱਲ ਰਹੀ ਸੀ ਉਹ ਰਿਕਵਰ ਹੋਈ ਹੈ ਇਹਦੇ ਸਬੰਧੀ ਨਿਹਾਲ ਸਿੰਘ ਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ ਇਹ ਚਾਰ ਦੋਸ਼ੀ ਜਿਹੜੇ ਅਰੈਸਟ ਹੋਏ ਨੇ ਇਹ ਚਾਰੇ ਹੀ ਬਠਿੰਡੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਖਾਈ ਤੁਰੰਤੇ ਪਿੰਡ ਨੂੰ ਜਿਹੜੀ ਲਿੰਕ ਰੋਡ ਜਾਂਦੀ ਹੈ ਉੱਥੇ ਅਰੈਸਟ ਕੀਤਾ ਗਿਆ ਹੈ ਇਹਨਾਂ ਨੇ ਲੋਕਲ ਕਿਸੇ ਏਰੀਆ ਦੇ ਵਿੱਚ ਕੋਈ ਥਾਂ ਇਹਨਾਂ ਨੇ ਰੱਖੀ ਹੋਈ ਹੈ ਉੱਥੇ ਡੰਪ ਕਰਕੇ ਆਸ-ਪਾਸੇ ਦੇ ਪਿੰਡਾਂ ਦੇ ਵਿੱਚ ਮੋਗੇ ਏਰੀਆ ਦੇ ਵਿੱਚ ਡਰੱਗਸ ਸਪਲਾਈ ਕਰਦੇ ਨੇ ਤੇ ਇਹ ਲੈ ਕੇ ਪਿੱਛੋਂ ਐਮਪੀ ਏਰੀਆ ਤੋਂ ਡਰੱਗਸ ਲੈ ਕੇ ਆਉਂਦੇ ਆ ਸਰ ਇਹ ਜਿਹੜੀ ਬੁੱਕੀ ਲੈ ਕੇ ਆਈ ਸੀ ਟਰੱਕ ਦੇ ਵਿੱਚ ਕਿਰਦੀ ਬੁੱਕੀ ਸੀਗੀ ਜਾਂ ਹੋਰ ਵੀ ਕੁਝ ਸਮਾਨ ਲੱਗਿਆ ਹੋਇਆ ਸੀ ਆ ਬੁੱਕੀ ਹੈਗੀ ਸੀ ਤ੍ਰਿਪਾਲ ਉਹਦੇ ਲੱਗਿਆ ਹੋਇਆ ਸੀ ਸਭ ਤੁਸੀਂ ਗੱਲ ਕੀਤੀ ਮੋਗੇ ਦੀ ਸਪਲਾਈ ਕਰਦੇ ਹੈ ਕੋਈ ਇਹਨਾਂ ਦਾ ਲਿੰਕ ਜਿਹੜਾ ਮੋਗੇ ਨੂੰ ਸਪਲਾਈ ਕਰਦੇ ਸੀ ਕੋਈ ਆਇਆ ਸਾਹਮਣੇ ਉਹ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਕੰਟੀਨਿਊਸਲੀ ਜਾਰੀ ਹੈ ਕੱਲ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਅੱਜ ਇਹਨਾਂ ਦਾ ਪੁਲਿਸ ਡਿਵਾਨਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੇ ਫੋਨਸ ਵੀ ਅਸੀਂ ਐਨਾਲਿਸਿਸ ਕਰ ਰਹੇ ਹਾਂ ਇਹਨਾਂ ਦੀ ਜਿਹੜੀ ਟੈਕਨੀਕਲ ਸਾਰੀ ਐਵਿਡੈਂਸ ਅਸੀਂ ਕਲੈਕਟ ਕਰ ਰਹੇ ਹਾਂ ਲੋਕਲ ਇਹਨਾਂ ਦਾ ਜਿਹੜਾ ਲਿੰਕ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰੇ ਜਿਹੜਾ ਚੂਰਾ ਪੋਸਟ ਮੱਧ ਪ੍ਰਦੇਸ਼ ਤੋਂ ਲੈ ਕੇ ਆ ਸੀ ਜਿੱਥੇ ਇਹਨਾਂ ਨੇ ਡੰਪ ਕੀਤਾ ਸੀ ਉਤੋਂ ਉਹ ਚੱਕ ਕੇ ਕਿਤੇ ਹੋਰ ਲੈ ਕੇ ਜਾ ਰਹੇ ਸੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ ਇੱਥੇ ਸਪਲਾਈ ਕਰਨ ਲਈ ਜਿਹੜਾ ਡੰਪ ਜਗਾ ਸਰ ਉਹ ਕਿੱਥੇ ਵੈਰੀਫਾਈ ਹੋਇਆ ਕਿੱਥੇ ਆਇਡੈਂਟੀਫਾਈ ਹੋਇਆ ਉਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਡੂਰਿੰਗ ਇਨਵੈਸਟੀਗੇਸ਼ਨ ਤੁਹਾਨੂੰ ਸਾਰਾ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ ਉਹ ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਵੀ ਨਾਲ ਇਹਨਾਂ ਦੇ ਹੈਗੇ ਸਰ ਇਹਨਾਂ ਦੇ ਨਾਲ ਹੋਰ ਇਹਨਾਂ ਤੋਂ ਇਲਾਵਾ ਇੱਕ ਹੋਰ ਅਕਿਊਜ਼ਡ ਆਇਡੈਂਟੀਫਾਈ ਹੋਇਆ ਹੈ ਉਹ ਫੁੱਲੇ ਵਾਲਾ ਜਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਉਹਦੀ ਅਰੇਸਟ ਅਜੇ ਪੈਂਡਿੰਗ ਹੈ ਉਹ ਇਹਨਾਂ ਦੇ ਨਾਲ ਕੰਟੀਨਿਊਸ ਟੱਚ ਦੇ ਵਿੱਚ ਸੀ ਉਹੀ ਮੇਨ ਇਹਦਾ ਮਾਸਟਰਮਾਈਂਡ ਹੈ ਉਹ ਵੀ ਡਿਊਰਿੰਗ ਮਤਲਬ ਪੁੱਛਗਿਸਤ ਦੇ ਦੌਰਾਨ ਉਹਦਾ ਨਾਮ ਸਾਹਮਣੇ ਆਇਆ ਉਹਨੂੰ ਵੀ ਮੁਕਦਮੇ 'ਚ ਨਾਮਜ਼ਦ ਕੀਤਾ ਗਿਆ ਸਰ ਇਹਨਾਂ ਤੇ ਕੋਈ ਮਾਮਲਾ ਨਹੀਂ ਵੀ ਮਾਮਲੇ ਦਰਜ ਹੈ ਪਹਿਲਾਂ ਇਹਨਾਂ ਤੇ ਕੋਈ ਮਾਮਲਾ ਦਰਜ ਹੈ ਨਹੀਂ ਇਹ ਰਹਿਣ ਵਾਲੇ ਕਿੱਥੋਂ ਦੇ ਸਰਦਾਰ ਇਹ ਸਾਰੇ ਇੱਕ ਪਹਿਲਾ ਅਕਿਊਜ਼ਡ ਰਾਮਪੁਰਾ ਜਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹੈ ਦੂਜਾ ਵੀ ਰਾਮਪੁਰਾ ਦਾ ਤੀਜਾ ਫੂਲ ਏਰੀਆ ਦਾ ਰਹਿਣ ਵਾਲਾ ਹੈ ਚੌਥਾ ਵੀ ਫੂਲ ਏਰੀਆ ਦਾ ਰਹਿਣ ਵਾਲਾ ਇਹਨਾਂ ਦੇ ਨਾਂ ਪ੍ਰੈਸ ਨੋਟਸ ਅਸੀਂ ਦੱਸਦੇ ਹਾਂ ਪੰਜਵਾਂ ਜਿਹੜਾ ਕਿਊਜ਼ ਜਿਹਦੀ ਅਰੈਸਟ ਪੈਂਡਿੰਗ ਹੈ ਉਹ ਵੀ ਫੁੱਲੇਵਾਲਾ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸਾਰੇ ਡੰਪ ਤੋਂ ਪਕੜੇ ਗਏ ਜਾਂ ਨਾਕੇ ਦੇ ਦੌਰਾਨ ਤਲਾਸ਼ੀ ਦੇ ਦੌਰਾਨ ਪਕੜੇ ਗਏ ਤਲਾਸ਼ੀ ਦੇ ਦੌਰਾਨ ਪਕੜੇ ਗਏ ਸਕਾਰਪਿਓ ਗੱਡੀ ਸਰ ਸਕਾਰਪ ਕਰਦੀ ਸੀ ਇਹਨਾਂ ਨੂੰ ਦੱਸਦੀ ਸੀ ਹਾਂਜੀ ਸਕਾਰਪਿਓ ਗੱਡੀ ਟਰੱਕ ਦੇ ਅੱਗੇ ਕੇ ਚੱਲ ਰਹੀ ਸੀ ਤੇ ਟਰੱਕ ਜਿਹੜਾ ਉਹਦੇ ਨਾਲ ਹੈਗਾ ਸੀ ਖਾਈ ਤੋਂ ਰੋਂਤੇ ਨੂੰ ਜਿਹੜੀ ਲਿੰਕ ਰੋਡ ਜਾਂਦੀ ਹੈ ਉੱਥੇ ਇੰਟਰਸੈਪਟ ਕੀਤੀ ਗਈ ਸੀ ਪੁਲਿਸ ਟੀਮ ਵੱਲੋਂ